ਅੱਜ ਆਪਾਂ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਆ, ਹਰਨੇਕ ਸਿੰਘ ਤੇ ਉਹਨਾਂ ਦੀ ਪਤਨੀ ਗੁਰਮੇਲ ਕੌਰ, ਦੋ ਇਹਨਾਂ ਦੇ ਬੱਚੇ ਸੀ। ਮਨਜੀਤ ਸਿੰਘ ਜਿਹੜੇ ਆਪਣੀ ਪਤਨੀ ਦੇ ਨਾਲ ਆਸਟ੍ਰੇਲੀਆ ਦੇ ਸਿਡਨੀ ਦੇ ਵਿੱਚ ਸੈੱਟ ਹੁੰਦੇ ਨੇ ਤੇ ਇਹਨਾਂ ਦੀ ਬੇਟੀ ਕੈਨੇਡਾ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿੰਦੀ ਹੁੰਦੀ ਹੈ। ਦੋਨੋਂ ਮੀਆਂ ਬੀਵੀ ਗੁੜਗਾਉਂ ਦੇ DLF phase 2 J block ਦੇ ਵਿੱਚ ਰਹਿੰਦੇ ਸੀ। ਹਰਨੇਕ ਸਿੰਘ ਆਟੋਮੋਬਾਈਲ ਕੰਪਨੀ ਦੇ ਵਿੱਚ ਕੰਮ ਕਰਦੇ ਸੀ। ਉੱਥੋਂ ਰਿਟਾਇਰ ਹੋਣ ਤੋਂ ਬਾਅਦ ਇੱਥੇ ਮੀਆਂ ਬੀਵੀ ਆਰਾਮ ਨਾਲ ਜਿਹੜੀ ਆਪਣੀ ਜ਼ਿੰਦਗੀ ਉਹ ਬਤੀਤ ਕਰਦੇ ਹੁੰਦੇ ਨੇ। 20 ਅਕਤੂਬਰ 2018 ਨੂੰ ਲੁਧਿਆਣੇ ਦੇ ਰਹਿਣ ਵਾਲੇ ਰੁਪਿੰਦਰ ਸਿੰਘ ਗੁੜਗਾਉਂ ਪੁਲਿਸ ਸਟੇਸ਼ਨ ਦੇ ਵਿੱਚ ਫੋਨ ਕਰਦੇ ਨੇ। ਉਹਨਾਂ ਨੂੰ ਦੱਸਿਆ ਜਾਂਦਾ ਵੀ ਮੈਂ ਲੁਧਿਆਣੇ ਤੋਂ ਬੋਲਦਾ ਤੇ ਤੁਸੀਂ ਗੁੜਗਾਉਂ ਪੁਲਿਸ ਸਟੇਸ਼ਨ ਤੋਂ ਬੋਲਦੇ ਹੋ? ਤਾਂ ਉਹਨਾਂ ਕਿਹਾ ਵੀ ਹਾਂ। ਇਹਨਾਂ ਦਾ ਕਹਿਣਾ ਸੀ DLF phase 2 ਦੇ ਵਿੱਚ ਰਹਿਣ ਵਾਲੇ ਹਰਨੇਕ ਸਿੰਘ ਨੇ ਆਪਣੀ ਪਤਨੀ ਗੁਰਮੇਲ ਕੌਰ ਦਾ ਕਤਲ ਕਰ ਦਿੱਤਾ ਤੇ ਆਪ ਵੀ ਸੁਸਾਈਡ ਕਰਨ ਜਾ ਰਿਹਾ। ਹੁਣ ਪੁਲਿਸ ਇਹ ਗੱਲ ਸੁਣ ਕੇ ਚੁਕੰਨੀ ਹੁੰਦੀ ਹੈ ਤੇ ਇਹਨਾਂ ਤੋਂ ਵਿਸਥਾਰ ਨਾਲ ਪੁੱਛਿਆ ਜਾਂਦਾ ਵੀ ਤੁਸੀਂ ਕੌਣ ਹੋ? ਤੇ ਉਹਦਾ ਕਹਿਣਾ ਸੀ ਮੈਂ ਹਰਨੇਕ ਸਿੰਘ ਦਾ ਰਿਸ਼ਤੇਦਾਰ ਹਾਂ ਤੇ ਹਰਨੇਕ ਸਿੰਘ ਦਾ ਮੈਨੂੰ ਫੋਨ ਆਇਆ ਵੀ ਮੈਂ ਆਪਣੀ ਪਤਨੀ ਗੁਰਮੇਲ ਕੌਰ ਦਾ ਕਤਲ ਕਰ ਦਿੱਤਾ ਤੇ ਮੈਂ ਸੁਸਾਈਡ ਕਰਨ ਜਾ ਰਿਹਾ। ਮੈਂ ਇੰਨੀ ਦੂਰੋਂ ਕੁਝ ਨਹੀਂ ਕਰ ਸਕਦਾ, ਮੈਂ ਮਦਦ ਵਾਸਤੇ ਤੁਹਾਨੂੰ ਫੋਨ ਕੀਤਾ ਵੀ ਤੁਸੀਂ ਜੇ ਹਰਨੇਕ ਸਿੰਘ ਨੂੰ ਬਚਾ ਸਕਦੇ ਹੋ ਤਾਂ ਬਚਾ ਲਓ। ਪੁਲਿਸ ਪਾਰਟੀ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ, ਉਹਦੇ ਦੱਸੇ ਐਡਰੈਸ ਤੇ ਪਹੁੰਚਦੀ ਹੈ। ਇੱਕ ਤਿੰਨ ਮੰਜ਼ਿਲਾ ਕੋਠੀ ਹੁੰਦੀ ਹੈ। ਉੱਥੇ ਜਾ ਕੇ ਹਰਨੇਕ ਸਿੰਘ ਬਾਰੇ ਪੁੱਛਿਆ ਜਾਂਦਾ ਹੈ ਤਾਂ ਪਤਾ ਲੱਗਦਾ ਵੀ ਜਿਹੜੀ ਤਿੰਨ ਮੰਜ਼ਿਲਾ ਕੋਠੀ ਦੇ ਵਿੱਚੋਂ ਸੈਕੰਡ ਫਲੋਰ ਤੇ ਹਰਨੇਕ ਸਿੰਘ ਤੇ ਉਹਨਾਂ ਦੀ ਪਤਨੀ ਗੁਰਮੇਲ ਕੌਰ ਰਹਿੰਦੇ ਹੁੰਦੇ ਨੇ। ਪੁਲਿਸ ਪਾਰਟੀ ਫੌਰਨ ਉੱਥੇ ਪਹੁੰਚਦੀ ਹੈ ਤੇ ਘਰ ਦੇ ਜਿਹੜੇ ਅੰਦਰ ਹਾਲਾਤ ਹੁੰਦੇ ਨੇ, ਪੁਲਿਸ ਵੀ ਦੇਖ ਕੇ ਇੱਕ ਵਾਰੀ ਉਹਨਾਂ ਦੀ ਰੂਹ ਕੰਬ ਜਾਂਦੀ ਹੈ। ਇੱਕ ਬਜ਼ੁਰਗ ਔਰਤ ਜਿਹਦੀ ਉਮਰ ਕਰੀਬ 70-72 ਸਾਲ ਸੀ, ਉਹਦਾ ਗਲਾ ਵੱਢਿਆ ਹੁੰਦਾ ਹੈ, ਖੂਨੋਂ ਖੂਨ ਉਹਦੀ ਲਾਸ਼ ਪਈ ਹੁੰਦੀ ਹੈ ਬੈੱਡ ਦੇ ਉੱਪਰ ਤੇ ਉੱਥੇ ਹੀ ਇੱਕ ਬਜ਼ੁਰਗ ਜਿਹਦੀ ਉਮਰ ਹੁੰਦੀ ਹੈ 76-77 ਸਾਲ, ਉਹ ਪਿਆ ਹੁੰਦਾ ਤੇ ਉਹਦੀਆਂ ਨਸਾਂ ਵੱਢੀਆਂ ਹੁੰਦੀਆਂ ਨੇ। ਉਹ ਤੋਂ ਜਦੋਂ ਪੁੱਛਿਆ ਜਾਂਦਾ ਹੈ, ਉਹਨੂੰ ਚੁੱਕਿਆ ਜਾਂਦਾ ਹੈ, ਚੁੱਕ ਕੇ ਪੁੱਛਿਆ ਜਾਂਦਾ ਉਹਦਾ ਨਾਮ, ਤੇ ਉਹਦਾ ਕਹਿਣਾ ਸੀ ਮੈਂ ਹਰਨੇਕ ਸਿੰਘ, ਤੇ ਉਹ ਫਿਰ ਬੇਹੋਸ਼ ਹੋ ਜਾਂਦਾ ਹੈ। ਉਹਦੀਆਂ ਜਿਹੜੀਆਂ ਨਸਾਂ ਵੱਢੀਆਂ ਸੀ, ਉਹ ਤੋਂ ਖੂਨ ਵਗਦਾ ਹੁੰਦਾ ਬਹੁਤ ਜ਼ਿਆਦਾ, ਨਸਾਂ ਬੰਨੀਆਂ ਜਾਂਦੀਆਂ ਨੇ ਬਾਂਹ ਬੰਨ੍ਹ ਕੇ ਤੇ ਉਹਨੂੰ ਫਟਾਫਟ ਹਸਪੀਟਲ ਪਹੁੰਚਾਇਆ ਜਾਂਦਾ ਹੈ, ਕਿਉਂਕਿ ਪੁਲਿਸ ਦੀ ਜਿਹੜੀ ਪਹਿਲੀ ਪ੍ਰਾਥਮਿਕਤਾ ਸੀ ਉਹਨੂੰ ਬਚਾਉਣਾ। ਹਸਪੀਟਲ ਦੇ ਵਿੱਚ ਪਹੁੰਚਦੇ ਨੇ, ਹਰਨੇਕ ਸਿੰਘ ਬੇਹੋਸ਼ ਹੁੰਦੇ ਨੇ। ਹੁਣ ਪੁਲਿਸ ਦੂਜੇ ਪਾਸੇ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ, ਘਰ ਦੀ ਤਲਾਸ਼ੀ ਲਈ ਜਾਂਦੀ ਹੈ। ਉੱਥੇ ਫੋਰੈਂਸਿਕ ਟੀਮਾਂ ਪਹੁੰਚਦੀਆਂ ਨੇ। ਉੱਥੇ ਇੱਕ ਲੰਬਾ ਸਾਰਾ ਚਾਕੂ ਮਿਲਦਾ ਤੇ ਉਮੀਦ ਇਹੀ ਸੀ ਵੀ ਇਹਦੇ ਨਾਲ ਹੀ ਸਾਰਾ ਕੁਝ ਕੀਤਾ। ਉਹ ਵੀ ਕਬਜ਼ੇ 'ਚ ਲਿਆ ਜਾਂਦਾ, ਹੋਰ ਵੀ ਉੱਥੋਂ ਸੈਂਪਲ ਕਲੈਕਟ ਕੀਤੇ ਜਾਂਦੇ ਨੇ ਤੇ ਆਲੇ ਦੁਆਲੇ ਪੁੱਛਗਿੱਛ ਚੱਲਦੀ ਹੈ। ਹੁਣ ਲੋਕਾਂ ਦਾ ਕਹਿਣਾ ਸੀ ਵੀ ਦੋਨੋਂ ਮੀਆਂ ਬੀਬੀ ਇੱਥੇ ਕਈ ਸਾਲਾਂ ਤੋਂ ਰਹਿ ਰਹੇ ਨੇ, ਦੋਨੋਂ ਸੈਰ ਕਰਨ ਆਉਂਦੇ ਸੀ। ਜਿਹੜੇ ਹਰਨੇਕ ਸਿੰਘ ਸੀ ਉਹ ਜ਼ਿਆਦਾ ਕਿਸੇ ਨਾਲ ਬੋਲਚਾਲ ਨਹੀਂ ਸੀ ਰੱਖਦੇ, ਪਰ ਜਿਹੜੀ ਉਹਨਾਂ ਦੀ ਪਤਨੀ ਗੁਰਮੇਲ ਕੌਰ ਸੀ ਉਹ ਸਾਰਿਆਂ ਨਾਲ ਵਧੀਆ ਬੋਲਦੀ ਚਾਲਦੀ, ਸੈਰ ਕਰਦੀ, ਯੋਗਾ ਕਰਦੀ। ਸਵੇਰੇ ਜਦੋਂ ਹਰਨੇਕ ਸਿੰਘ ਆਉਂਦੇ ਸੀ ਉਹ ਆਪਣੀ ਅੱਡ ਸੈਰ ਕਰਦੇ ਸੀ ਤੇ ਉਹਨਾਂ ਦੀ ਪਤਨੀ ਉੱਥੋਂ ਔਰਤਾਂ ਦੇ ਨਾਲ ਯੋਗਾ ਵੀ ਕਰਦੀ ਤੇ ਹੱਸਦੀ ਖੇਡਦੀ।
ਤੇ ਇਸ ਪਰਿਵਾਰ ਦੇ ਵਿੱਚ ਐਸਾ ਸਾਨੂੰ ਕਦੇ ਕੁਝ ਨਹੀਂ ਲੱਗਿਆ ਵੀ ਇਹ ਐਸਾ ਕੁਝ ਵੀ ਕਰਨਗੇ। ਤੇ ਪੁਲਿਸ ਉਹਨਾਂ ਦੇ ਬੇਟੇ ਦਾ ਵੀ ਨੰਬਰ ਪਤਾ ਕਰਦੀ ਹੈ, ਬੇਟੀ ਦਾ ਵੀ ਉਹਨਾਂ ਨੂੰ ਇਤਲਾਹ ਦਿੱਤੀ ਜਾਂਦੀ ਹੈ ਜੋ ਕੁਝ ਇੱਥੇ ਹੋਇਆ ਸੀ। ਬੇਟੇ ਮਨਜੀਤ ਸਿੰਘ ਦਾ ਕਹਿਣਾ ਸੀ ਵੀ ਮੈਂ ਜਲਦੀ ਤੋਂ ਜਲਦੀ ਇੰਡੀਆ ਪਹੁੰਚਦਾ। ਹਰਨੇਕ ਸਿੰਘ ਨੂੰ ਉਧਰ ਹੋਸ਼ ਨਹੀਂ ਹੁੰਦਾ ਹਸਪੀਟਲ ਦੇ ਵਿੱਚ। ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੁੰਦੀ ਹੈ ਵੀ ਇਹ ਕਤਲ ਕਿਉਂ ਕੀਤਾ। ਹੁਣ ਪੁਲਿਸ ਨੂੰ ਇਹ ਸੀ ਵੀ ਇਕੱਲੇ ਸੀ ਦੋਨੋਂ ਬਜ਼ੁਰਗ ਤੇ ਇਕੱਲੇਪਨ ਦੇ ਕਾਰਨ ਡਿਪਰੈਸ਼ਨ ਦੇ ਵਿੱਚ ਜਾਣ ਕਰਕੇ ਹੀ ਇਹਨੇ ਆਪਣੀ ਪਤਨੀ ਦਾ ਵੀ ਕਤਲ ਕੀਤਾ ਤੇ ਆਪ ਵੀ ਮਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਦੀ ਇਨਵੈਸਟੀਗੇਸ਼ਨ ਫਿਰ ਵੀ ਆਲੇ ਦੁਆਲੇ ਕਰਦੇ ਨੇ। ਜਦੋਂ ਇਨਵੈਸਟੀਗੇਸ਼ਨ ਕਰਦੇ ਨੇ ਤਾਂ ਇੱਕ ਥਾਣੇ ਦੇ ਵਿੱਚ ਰਿਪੋਰਟ ਦਰਜ ਹੁੰਦੀ ਹੈ ਹਰਨੇਕ ਸਿੰਘ ਦੇ ਖਿਲਾਫ। ਇੱਕ ਕੋਈ ਜਸਕਰਨ ਸਿੰਘ, ਜਿਹਦੀ ਉਮਰ ਹੁੰਦੀ ਹੈ 51 ਸਾਲ, ਸਰਸਵਤੀ ਨਗਰ ਦਾ ਰਹਿਣ ਵਾਲਾ ਸੀ। ਜਸਕਰਨ ਦੇ ਪਰਿਵਾਰ ਵੱਲੋਂ ਇੱਕ ਰਿਪੋਰਟ ਦਰਜ ਸੀ। ਜਸਕਰਨ 14 ਅਕਤੂਬਰ 2018 ਦਾ ਗਾਇਬ ਸੀ ਤੇ ਉਹ ਘਰ ਨਹੀਂ ਸੀ ਪਹੁੰਚਿਆ ਤੇ ਘਰਦਿਆਂ ਨੂੰ ਸ਼ੱਕ ਸੀ ਵੀ ਇਹਦੇ ਪਿੱਛੇ ਹਰਨੇਕ ਸਿੰਘ ਹੈ। ਹੁਣ ਪੁਲਿਸ ਹੈਰਾਨ ਹੁੰਦੀ ਹੈ ਵੀ ਇੱਕ 76 77 ਸਾਲਾਂ ਦਾ ਬੰਦਾ ਇੱਕ 51 ਸਾਲ ਦੇ ਬੰਦੇ ਨੂੰ ਕਿਵੇਂ ਗਾਇਬ ਕਰ ਸਕਦਾ ਹੈ? ਪੁਲਿਸ ਫਿਰ ਉਸ ਘਰ ਦੀਆਂ ਸੀਸੀਟੀਵੀ ਚੈੱਕ ਕਰਦੀ ਹੈ ਹਰਨੇਕ ਸਿੰਘ ਦੇ, ਤਾਂ ਸੀਸੀਟੀਵੀ ਦੇ ਵਿੱਚ ਪਤਾ ਲੱਗਦਾ ਵੀ 14 ਅਕਤੂਬਰ ਨੂੰ ਜਸਕਰਨ ਸਿੰਘ ਆਪਣੀ ਸਕੂਟੀ ਤੇ ਆਉਂਦਾ, ਘਰ ਦੇ ਅੰਦਰ ਦਾਖਲ ਹੁੰਦਾ, ਪਰ ਉਹ ਘਰ ਦੇ ਅੰਦਰੋਂ ਬਾਹਰ ਜਾਂਦਾ ਕਦੇ ਵੀ ਨਹੀਂ ਦਿਖਦਾ। ਹੁਣ ਪੁਲਿਸ ਹੈਰਾਨ ਸੀ ਵੀ ਕੋਈ ਸੂਈ ਤਾਂ ਹੈ ਨਹੀਂ ਸੀ ਵੀ ਗਿਆ ਕਿੱਧਰ। ਫਿਰ ਪੁਲਿਸ ਘਰ ਦੀ ਚੰਗੀ ਤਰ੍ਹਾਂ ਤਲਾਸ਼ੀ ਲੈਂਦੀ ਹੈ ਤੇ ਘਰ ਤੋਂ ਸਕੂਟੀ ਵੀ ਮਿਲ ਜਾਂਦੀ ਹੈ। ਦੂਜੇ ਤੀਜੇ ਦਿਨ ਜਾ ਕੇ ਹਰਨੇਕ ਸਿੰਘ ਢਿੱਲੋਂ ਨੂੰ ਹੋਸ਼ ਆਉਂਦੀ ਹੈ। ਜਦੋਂ ਹੋਸ਼ ਆਉਂਦੀ ਹੈ ਤਾਂ ਬਿਆਨ ਦੇਣ ਦੇ ਹਾਲਾਤ ਦੇ ਵਿੱਚ ਹੁੰਦਾ, ਫਿਰ ਪੁਲਿਸ ਉਤੋਂ ਜਦੋਂ ਪੁੱਛਗਿੱਛ ਕਰਦੀ ਹੈ ਤੇ ਹਰਨੇਕ ਸਿੰਘ ਢਿੱਲੋਂ ਦਾ ਕਹਿਣਾ ਸੀ ਵੀ ਸਾਡੇ ਘਰ ਕੁਝ ਲੁਟੇਰੇ ਆਏ ਤੇ ਉਹ ਘਰ ਦੇ ਵਿੱਚ ਲੁੱਟਪਾਟ ਕਰਨ ਤੋਂ ਬਾਅਦ ਮੇਰੀ ਪਤਨੀ ਦਾ ਕਤਲ ਕਰਕੇ ਚਲੇ ਗਏ। ਪੁਲਿਸ ਦਾ ਕਹਿਣਾ ਸੀ ਵੀ ਪਤਨੀ ਦਾ ਕਤਲ ਕਰ ਗਏ ਤੇ ਤੈਨੂੰ ਕਿਉਂ ਛੱਡ ਕੇ ਗਏ? ਇਸ ਗੱਲ ਦਾ ਵੀ ਕੋਈ ਉਹਦੇ ਕੋਲ ਜਵਾਬ ਨਹੀਂ ਸੀ। ਦੂਜੇ ਪਾਸੇ ਉਹਨਾਂ ਦਾ ਕਹਿਣਾ ਸੀ ਕਿ ਰੁਪਿੰਦਰ ਸਿੰਘ ਦਾ ਫੋਨ ਆਇਆ ਸੀ, ਜਿਸ ਨੂੰ ਤੂੰ ਫੋਨ ਕੀਤਾ ਸੀ ਵੀ ਤੂੰ ਆਤਮ ਹੱਤਿਆ ਕਰਨ ਚੱਲਾ ਆਪਣੀ ਪਤਨੀ ਦੇ ਕਤਲ ਤੋਂ ਬਾਅਦ। ਫਿਰ ਪੁਲਿਸ ਦਾ ਦੂਜਾ ਸਵਾਲ ਹੁੰਦਾ ਵੀ ਜਸਕਰਨ ਸਿੰਘ ਦਾ ਕੀ ਬਣਿਆ, ਉਹ ਕਿੱਥੇ ਗਿਆ? ਹੁਣ ਹਰਨੇਕ ਸਿੰਘ ਢਿੱਲੋਂ ਦੇ ਚਿਹਰੇ ਤੇ ਜਿਹੜਾ ਰੰਗ ਉੱਡ ਜਾਂਦਾ। ਉਹਦਾ ਕਹਿਣਾ ਸੀ ਵੀ ਮੈਨੂੰ ਉਹਦੇ ਬਾਰੇ ਕੁਝ ਵੀ ਨਹੀਂ ਪਤਾ। ਹਾਂ, ਉਹ 14 ਅਕਤੂਬਰ ਨੂੰ ਮੇਰੇ ਘਰ ਆਇਆ ਸੀ, ਇਸ ਕਰਕੇ ਉਹਦੇ ਘਰਦਿਆਂ ਨੂੰ ਮੇਰੇ ਤੇ ਸ਼ੱਕ ਹੈ ਤੇ ਉਹਦੇ ਘਰ ਦੇ ਮੇਰੇ ਘਰ ਆ ਕੇ ਹੰਗਾਮਾ ਵੀ ਕਰਕੇ ਗਏ ਨੇ। ਉਹਨਾਂ ਨੇ ਪੁਲਿਸ ਦੇ ਵਿੱਚ ਰਿਪੋਰਟ ਵੀ ਕੀਤੀ, ਪੁਲਿਸ ਨੇ ਵੀ ਮੇਰੇ ਤੋਂ ਪੁੱਛਗਿੱਛ ਕੀਤੀ ਹੈ, ਪਰ ਮੈਨੂੰ ਜਸਕਰਨ ਸਿੰਘ ਬਾਰੇ ਕੁਝ ਵੀ ਨਹੀਂ ਪਤਾ। ਪੁਲਿਸ ਦਾ ਕਹਿਣਾ ਸੀ ਵੀ ਜੇ ਤੈਨੂੰ ਨਹੀਂ ਪਤਾ, ਫਿਰ 14 ਅਕਤੂਬਰ ਨੂੰ ਤੇਰੇ ਘਰ ਆਉਂਦਾ, ਘਰੋਂ ਬਾਹਰ ਜਾਂਦਾ ਨਹੀਂ ਦਿਖਦਾ, ਉਹ ਗਿਆ ਕਿੱਧਰ? ਜਦੋਂ ਜਸਕਰਨ ਸਿੰਘ ਬਾਰੇ ਸਵਾਲ ਕੀਤੇ ਜਾਂਦੇ ਨੇ, ਇਹਦਾ ਕਹਿਣਾ ਸੀ ਵੀ ਮੈਂ ਜਸਕਰਨ ਸਿੰਘ ਨੂੰ 40 ਲੱਖ ਰੁਪਈਆ ਦਿੱਤਾ ਸੀ। ਮੇਰੇ ਵਾਰ-ਵਾਰ ਮੰਗਣ ਤੇ ਨਾ ਤਾਂ ਉਹਨੇ ਮੇਰੇ ਪੈਸੇ ਵਾਪਸ ਕੀਤੇ ਤੇ ਉੱਤੋਂ ਉਹ ਗਾਇਬ ਹੋ ਜਾਂਦਾ। ਉਹਦੇ ਗਾਇਬ ਹੋਣ ਕਾਰਨ ਮੈਨੂੰ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਸੀ, ਮੈਂ ਡਿਪਰੈਸ਼ਨ ਦੇ ਵਿੱਚ ਚਲਾ ਗਿਆ। ਉਸੇ ਕਾਰਨ ਮੈਂ ਆਪਣੀ ਪਤਨੀ ਦਾ ਕਤਲ ਕੀਤਾ ਤੇ ਮੈਂ ਆਪ ਵੀ ਮਰਨ ਦੀ ਕੋਸ਼ਿਸ਼ ਕੀਤੀ।
ਪਰ ਪੁਲਿਸ ਨੂੰ ਇਹਦੀ ਸਟੋਰੀ ਤੇ ਯਕੀਨ ਨਹੀਂ ਹੁੰਦਾ। ਇਹਨਾਂ ਦੇ ਬੇਟੇ ਮਨਜੀਤ ਸਿੰਘ ਤੋਂ ਸੁਸਾਈਡ ਨੋਟ ਬਾਰੇ ਪੁੱਛਿਆ ਜਾਂਦਾ ਹੈ, ਕਿਉਂਕਿ ਸੁਸਾਈਡ ਨੋਟ ਦੇ ਉੱਤੇ ਲਿਖਿਆ ਹੋਇਆ ਸੀ ਵੀ ਇਹਨਾਂ ਦੀ ਜਿਹੜੀ ਕੋਠੀ ਹੈ ਤੇ ਜ਼ਮੀਨ ਜਾਇਦਾਦ, ਬੈਂਕ ਬੈਲੈਂਸ ਇਹਨਾਂ ਦੇ ਬੇਟੇ, ਬੇਟੀ ਤੇ ਇੱਕ ਇਹਨਾਂ ਦੇ ਲੁਧਿਆਣੇ ਰਹਿਣ ਵਾਲੇ ਰਿਸ਼ਤੇਦਾਰ ਦੇ ਵਿੱਚ ਬਰਾਬਰ ਬਰਾਬਰ ਵੰਡ ਦਿੱਤਾ ਜਾਏ ਤੇ ਗੁਰਮੇਲ ਕੌਰ ਦਾ ਕਤਲ ਮੈਂ ਕੀਤਾ ਤੇ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰਨ ਜਾ ਰਿਹਾ। ਬੇਟਾ ਸੁਣ ਕੇ ਹੈਰਾਨ ਹੁੰਦਾ ਹੈ। ਉਹਦਾ ਪੁਲਿਸ ਨੂੰ ਕਹਿਣਾ ਸੀ ਕਿ ਕਿਹੜੀ ਜਾਇਦਾਦ? ਇਹ ਕੋਠੀ ਤੋਂ ਇਲਾਵਾ ਨਾ ਤਾਂ ਸਾਡੀ ਕੋਈ ਜੱਦੀ ਪਿੰਡ ਪੰਜਾਬ ਦੇ ਵਿੱਚ ਕੋਈ ਪ੍ਰਾਪਰਟੀ ਹੈ, ਮੇਰੇ ਪਿਓ ਦੇ ਕੋਲ ਇੱਕ ਪੈਸੇ ਦੀ ਵੀ ਹੋਰ ਕੋਈ ਪ੍ਰਾਪਰਟੀ ਹੈ ਨਹੀਂ, ਕੋਈ ਖਾਸ ਬੈਂਕ ਬੈਲੈਂਸ ਹੈ ਨਹੀਂ। ਇਹ ਵੀ ਜਿਹੜੀ ਕੋਠੀ ਹੈ, ਥੱਲੇ ਵਾਲੀ ਜਿਹੜੀ ਮੰਜ਼ਿਲ ਹੈ ਉਹ ਕਿਸੇ ਹੋਰ ਦੀ ਹੈ ਤੇ ਉੱਤੇ ਵਾਲੀ ਕਿਸੇ ਹੋਰ ਦੀ ਹੈ। ਇਹ ਇੱਕ ਜਿਹੜੀ ਵਿਚਕਾਰਲੀ ਹੈ, ਇਹੀ ਬਸ ਮੇਰੇ ਪਿਓ ਦੇ ਨਾਮ ਤੇ ਇੱਕ ਪ੍ਰਾਪਰਟੀ ਹੈ। ਹੁਣ ਇੱਥੋਂ ਵੀ ਪੁਲਿਸ ਨੂੰ ਸ਼ੱਕ ਹੁੰਦਾ ਵੀ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈ। ਪੁਲਿਸ ਫਿਰ ਇਹਨੂੰ ਪੁਲਿਸ ਸਟੇਸ਼ਨ ਲੈ ਕੇ ਜਾਂਦੀ ਹੈ, ਉੱਥੇ ਆਪਣੇ ਹਿਸਾਬ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ। ਇਹ ਤਾਂ ਫਿਰ ਇੱਕ ਬਜ਼ੁਰਗ ਤੇ ਆਮ ਇਨਸਾਨ ਸੀ। ਜਿਹੜੀ ਇੱਥੋਂ ਕਹਾਣੀ ਨਿਕਲ ਕੇ ਆਉਂਦੀ ਹੈ, ਹਰਨੇਕ ਸਿੰਘ ਢਿੱਲੋਂ ਆਟੋਮੋਬਾਈਲ ਕੰਪਨੀ ਦੇ ਵਿੱਚ ਜੌਬ ਕਰਦੇ ਸਨ। ਰਿਟਾਇਰ ਹੋਣ ਤੋਂ ਬਾਅਦ ਇਹਨਾਂ ਨੇ ਕਾਫੀ ਸਾਲ ਪਹਿਲਾਂ ਇੱਕ ਕੋਠੀ ਲਈ ਹੋਈ ਸੀ। ਇੱਥੇ ਰਹਿਣਾ ਸ਼ੁਰੂ ਕਰਦੇ ਨੇ ਕਿਉਂਕਿ ਬੱਚੇ ਵਿਦੇਸ਼ ਦੇ ਵਿੱਚ ਸੈੱਟ ਹੋ ਜਾਂਦੇ ਨੇ। 2004 ਦੇ ਆਸ-ਪਾਸ ਇਹ ਪੀਜੀ ਆ ਸ਼ੁਰੂ ਕਰਦੇ ਨੇ। ਸੁਸ਼ਾਂਤ ਲੋਕ 1 ਦੇ ਵਿੱਚ ਇਹਨਾਂ ਦੇ 3 ਪੀਜੀ ਸੀ ਤੇ ਫੇਜ਼ 2 DLF ਦੇ ਵਿੱਚ ਇਹਨਾਂ ਦਾ ਇੱਕ ਪੀਜੀ ਸੀ। ਇਹ ਪੀਜੀਆਂ ਨੂੰ ਚਲਾਉਣ ਵਾਸਤੇ ਇੱਕ ਕੁੱਕ ਰੱਖਦੇ ਨੇ, ਜਗਦੀਸ਼ ਕੁਮਾਰ, ਜਿਹੜਾ ਉੱਤਰਾਖੰਡ ਦੇ ਚਮੋਲੀ ਪਿੰਡ ਦਾ ਰਹਿਣ ਵਾਲਾ ਸੀ। ਪੀਜੀ ਇਹਨਾਂ ਦੇ ਚੱਲਦੇ ਨੇ। ਪੀਜੀ ਚੱਲਣ ਤੋਂ ਬਾਅਦ ਫਿਰ ਜਦੋਂ ਲੱਗਦਾ ਇਹਨਾਂ ਦੀ ਸਿਹਤ ਇੰਨੇ ਜੋਗੀ ਨਹੀਂ ਵੀ ਇਹ ਕੰਮ ਅੱਗੇ ਚਲਾ ਸਕਣ, ਇਹ ਪੀਜੀ ਬੰਦ ਕਰ ਦਿੰਦੇ। ਹੁਣ ਜਿਹੜਾ ਜਗਦੀਸ਼ ਨਾਲ ਉਸ ਦੌਰਾਨ ਇਹਦਾ ਲਗਾਅ ਬਹੁਤ ਜ਼ਿਆਦਾ ਹੋ ਜਾਂਦਾ ਸੀ, ਕਿਉਂਕਿ ਜਗਦੀਸ਼ ਕੁੱਕ ਸੀ, ਸਾਰਾ ਕੁਝ ਸੰਭਾਲਦਾ ਸੀ ਤੇ ਇਹਦੇ ਘਰ ਵੀ ਆਉਣਾ ਜਾਣਾ, ਪ੍ਰੇਮ ਚੰਗਾ ਪੈ ਜਾਂਦਾ। ਪੀਜੀ ਬੰਦ ਹੋਣ ਤੋਂ ਬਾਅਦ ਉਹ ਬੇਰੁਜ਼ਗਾਰ ਹੋ ਜਾਂਦਾ। ਫਿਰ ਇਹ ਕੀ ਕਰਦੇ ਨੇ, ਜਗਦੀਸ਼ ਨੂੰ ਇੱਕ ਏਜੰਟ ਨਾਲ ਗੱਲ ਕਰਕੇ ਦਿੱਲੀ ਦੇ ਵਿੱਚ ਜੌਬ ਲਵਾ ਦਿੱਤਾ ਜਾਂਦਾ। ਉਹ ਉੱਥੇ ਜੌਬ ਕਰਨ ਲੱਗ ਜਾਂਦਾ ਹੈ। ਮੀਆਂ ਬੀਵੀ ਆਪਣਾ ਜ਼ਿੰਦਗੀ ਜਿਹੜੀ ਹੈ ਆਰਾਮ ਨਾਲ ਗੁਜ਼ਾਰਨੀ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਇੰਨਾ ਇਹਨਾਂ ਕੋਲ ਹੈਗਾ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਪਰ ਕਈ ਵਾਰ ਬੰਦੇ ਨੂੰ ਜਿਹੜਾ ਲਾਲਚ ਹੈ ਉਹ ਵੀ ਲੈ ਬੈਠਦਾ ਹੈ। ਜਸਕਰਨ ਇਹਨਾਂ ਦਾ ਬਹੁਤ ਪੁਰਾਣਾ ਦੋਸਤ ਸੀ। ਜਸਕਰਨ ਕੈਨੇਡਾ ਦੇ ਵਿੱਚ ਜਾ ਕੇ ਸੋਨੇ ਦਾ ਵਪਾਰ ਕਰਨਾ ਚਾਹੁੰਦਾ ਸੀ। ਉਹਨਾਂ ਨੂੰ ਪਤਾ ਸੀ ਵੀ ਇਹਦੀ ਬੇਟੀ ਬਾਹਰ ਹੈ। ਇਹਦੇ ਨਾਲ ਗੱਲ ਕਰਦੇ ਨੇ, ਫਿਰ ਗੱਲਾਂ ਦੇ ਵਿੱਚ ਉਹ ਕਹਿੰਦਾ ਵੀ ਮੈਂ ਠੀਕ ਹੈ, ਉੱਥੇ ਤੇਰੀ ਸੈਟਿੰਗ ਕਰਵਾ ਦਿੰਦਾ, ਮੇਰੀ ਬੇਟੀ ਉੱਥੇ ਹੈ। ਤੇ ਜਸਕਰਨ ਤੋਂ ਪੈਸਾ ਲਿਆ ਜਾਂਦਾ। ਜਸਕਰਨ ਕੋਲ ਇੰਨਾ ਪੈਸਾ ਨਹੀਂ ਸੀ, ਉਹ ਆਪਣਾ ਘਰ ਵੇਚ ਕੇ 40 ਲੱਖ ਰੁਪਈਆ ਦਿੰਦਾ ਹਰਨੇਕ ਸਿੰਘ ਢਿੱਲੋਂ ਨੂੰ। ਨਾ ਤਾਂ ਸੋਨੇ ਦਾ ਵਪਾਰ ਹੁੰਦਾ, ਨਾ ਜਸਕਰਨ ਬਾਹਰ ਜਾਂਦਾ ਤੇ ਨਾ ਹੀ ਕੋਈ ਪੈਸਾ ਵਾਪਸ ਆਉਂਦਾ। ਹੁਣ ਜਸਕਰਨ ਨੂੰ ਜਦੋਂ ਲੱਗਦਾ ਵੀ ਮੈਂ ਫਸ ਚੁੱਕਿਆ, ਨਾ ਤਾਂ ਕੋਈ ਸੋਨੇ ਦਾ ਵਪਾਰ ਹੋਣਾ ਤੇ ਨਾ ਹੀ ਮੇਰੇ ਬਾਹਰ ਭੇਜਣਾ ਇਹਨੇ, ਉਹ ਆਪਣੇ ਪੈਸੇ ਵਾਪਸ ਮੰਗਣੇ ਸ਼ੁਰੂ ਕਰਦਾ ਤੇ ਹਰਨੇਕ ਸਿੰਘ ਢਿੱਲੋਂ ਨੂੰ ਟਾਲਣਾ ਸ਼ੁਰੂ ਕਰਦਾ। ਪਰ ਜਸਕਰਨ ਹੁਣ ਦਬਾਅ ਬਣਾਉਣਾ ਜਦੋਂ ਸ਼ੁਰੂ ਕਰਦਾ, ਤੇ ਹਰਨੇਕ ਸਿੰਘ ਦੇ ਦਿਮਾਗ ਦੇ ਵਿੱਚ ਆਉਂਦਾ ਵੀ ਜੇ ਇਹਨੂੰ ਨਿਪਟਾ ਦਿੱਤਾ ਜਾਏ ਤੇ 40 ਲੱਖ ਦਾ ਰੌਲਾ ਹੀ ਖਤਮ ਹੋ ਜਾਏਗਾ, ਜੇ ਹੀ ਨਹੀਂ ਰਹੇਗਾ ਤਾਂ 40 ਲੱਖ ਰੁਪਈਆ ਮੇਰੇ ਤੋਂ ਕੌਣ ਮੰਗੇਗਾ। ਇਹ ਦਿਮਾਗ ਦੇ ਵਿੱਚ ਪਲਾਨ ਚੱਲਦਾ ਹੀ ਹੁੰਦਾ। ਉਸੇ ਦੌਰਾਨ ਜਿਹੜਾ ਜਗਦੀਸ਼ ਸੀ, ਉਹ ਦਿੱਲੀ ਤੋਂ ਕੰਮ ਛੱਡ ਕੇ ਫਿਰ ਇੱਕ ਵਾਰੀ ਇਹਦੇ ਕੋਲ ਆ ਜਾਂਦਾ ਤੇ ਹਰਨੇਕ ਦੇ ਦਿਮਾਗ ਦੇ ਵਿੱਚ ਪਹਿਲਾਂ ਹੀ ਖੁਰਾਫਾਤੀ ਪਲਾਨ ਚੱਲਦਾ ਹੁੰਦਾ। ਫਿਰ ਇਹ ਸਾਰੀ ਪਲੈਨਿੰਗ ਜਗਦੀਸ਼ ਦੇ ਨਾਲ ਸ਼ੇਅਰ ਕਰਦਾ ਤੇ ਉਹਨੂੰ 2 ਲੱਖ ਰੁਪਏ ਦਾ ਲਾਲਚ ਦਿੱਤਾ ਜਾਂਦਾ। ਜਗਦੀਸ਼ ਉਸ ਲਾਲਚ ਦੇ ਵਿੱਚ ਆ ਜਾਂਦਾ। ਹੁਣ ਉਸੇ ਲਾਲਚ ਦੇ ਤਹਿਤ ਪਲਾਨਿੰਗ ਕਰਦੇ ਨੇ ਤੇ 13 ਅਕਤੂਬਰ 2018 ਨੂੰ ਜਸਕਰਨ ਨੂੰ ਲੈ ਕੇ ਹਰਨੇਕ ਸਿੰਘ ਢਿੱਲੋਂ ਤੇ ਉਹਨਾਂ ਦਾ ਨੌਕਰ ਜਗਦੀਸ਼ ਕੁਮਾਰ ਮਾਨੇਸਰ ਜਾਂਦੇ ਨੇ। ਉੱਥੇ ਇਹਨਾਂ ਦੇ ਵਿਚਾਰ ਸੀ ਵੀ ਇਹਨੂੰ ਕਿਸੇ ਤਰੀਕੇ ਨਿਪਟਾ ਦਿੱਤਾ ਜਾਏ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ, ਪਰ ਉੱਥੇ ਇਹਨਾਂ ਦੀ ਦਾਲ ਨਹੀਂ ਗਲਦੀ, ਇਹਨਾਂ ਦਾ ਦਾਅ ਨਹੀਂ ਲੱਗਦਾ, ਇਹ ਵਾਪਸ ਆ ਜਾਂਦੇ ਨੇ। ਫਿਰ ਆਪਣੀ ਪਲਾਨਿੰਗ ਨੂੰ ਇੱਕ ਵਾਰੀ ਦੁਬਾਰਾ ਤੋਂ ਇਹ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ ਤੇ 14 ਅਕਤੂਬਰ 2018 ਨੂੰ ਜਸਕਰਨ ਨੂੰ ਫਿਰ ਬੁਲਾਇਆ ਜਾਂਦਾ ਆਪਣੇ ਘਰ ਵੀ ਤੂੰ ਆ ਕੇ ਪੈਸੇ ਲੈ ਜਾ। ਉਹ ਸਕੂਟੀ ਤੇ ਇਹਨਾਂ ਦੇ ਘਰ ਆਉਂਦਾ, ਪਰ ਇਹ ਅੱਗੇ ਤਿਆਰ ਬੈਠੇ ਹੁੰਦੇ ਨੇ। ਇੱਕ ਲੰਬਾ ਚਾਕੂ ਇਹਨਾਂ ਨੇ ਪਹਿਲਾਂ ਹੀ ਖਰੀਦਿਆ ਹੁੰਦਾ। ਉਹ ਜਾਂਦਾ, ਉਹਦੇ ਨਾਲ ਹਰਨੇਕ ਸਿੰਘ ਢਿੱਲੋਂ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨੇ। ਗੱਲਾਂ ਤੋਂ ਬਾਅਦ ਉਹਦੇ ਨਾਲ ਫਿਰ ਜਦੋਂ ਪੈਸੇ ਦੀ ਗੱਲ ਹੁੰਦੀ ਹੈ ਤੇ ਇੱਕ ਵਾਰੀ ਬਹਿਸ ਹੁੰਦੀ ਹੈ। ਉਸੇ ਦੌਰਾਨ ਜਗਦੀਸ਼ ਉਸ ਚਾਕੂ ਦੇ ਨਾਲ ਉੱਤੇ ਹਮਲਾ ਕਰਦਾ। ਦੋਨੋਂ ਜਣੇ ਮਿਲਦੇ ਨੇ। ਹਮਲਾ ਇਸ ਤਰੀਕੇ ਨਾਲ ਅਚਾਨਕ ਹੁੰਦਾ ਵੀ ਉਹਨੂੰ ਚੀਕਣ ਦਾ ਵੀ ਮੌਕਾ ਨਹੀਂ ਮਿਲਦਾ। ਉਹਨੂੰ ਮੌਤ ਦੇ ਘਾਟ ਉਤਾਰ ਕੇ ਖਿੱਚ ਕੇ ਬਾਥਰੂਮ ਦੇ ਵਿੱਚ ਲੈ ਜਾਂਦੇ ਨੇ। ਉੱਥੇ ਉਹਦੀ ਲਾਸ਼ ਦੇ ਟੁਕੜੇ ਕੀਤੇ ਜਾਂਦੇ ਨੇ। ਉਹਨਾਂ ਟੁਕੜਿਆਂ ਨੂੰ ਲਿਫਾਫਿਆਂ ਦੇ ਵਿੱਚ ਭਰ ਲਿਆ ਜਾਂਦਾ। ਇਹ ਸਾਰਾ ਕੁਝ ਜਦੋਂ ਕਰਦੇ ਨੇ, ਉਸ ਸਮੇਂ ਗੁਰਮੇਲ ਘਰ ਦੇ ਵਿੱਚ ਨਹੀਂ ਹੁੰਦੀ। ਉਸ ਤੋਂ ਬਾਅਦ ਜਗਦੀਸ਼ ਚਲਾ ਜਾਂਦਾ ਹੈ ਤੇ ਗੁਰਮੇਲ ਜਦੋਂ ਘਰ ਆਉਂਦੀ ਹੈ, ਇਹ ਜਸਕਰਨ ਦੇ ਕਤਲ ਬਾਰੇ ਗੁਰਮੇਲ ਕੌਰ ਨੂੰ ਦੱਸਦਾ। ਉਹ ਘਬਰਾ ਜਾਂਦੀ ਹੈ ਤੇ ਇਹਨਾਂ ਦੀ ਫਿਰ ਆਪਸ ਦੇ ਵਿੱਚ ਲੜਾਈ ਹੁੰਦੀ ਹੈ, ਚੰਗੀ ਬਹਿਸ ਹੁੰਦੀ ਹੈ। ਪਰ ਆਖਰ ਉਹ ਕਰ ਕੀ ਸਕਦੀ ਸੀ? ਜੇ ਕਿਸੇ ਨੂੰ ਦੱਸਦੀ ਹੈ ਤਾਂ ਉਹਦਾ ਫਿਰ ਵੀ ਉਹਦਾ ਪਤੀ ਅੰਦਰ ਜਾਂਦਾ, ਉਹ ਚੁੱਪ ਕਰ ਜਾਂਦੀ ਹੈ। ਇਹ ਅਗਲੇ ਦਿਨ ਆਪਣੀ ਸੈਂਟਰੋ ਕਾਰ ਦੇ ਵਿੱਚ ਲੁਧਿਆਣੇ ਜਾਣ ਲਈ ਨਿਕਲਦੇ ਨੇ ਤੇ ਜਿਹੜੇ ਉਹ ਲਿਫਾਫੇ ਜਿਹਦੇ ਵਿੱਚ ਟੁਕੜੇ ਕਰਕੇ ਉਹਦੀ ਲਾਸ਼ ਪਾਈ ਹੋਈ ਸੀ, ਉਹ ਗੱਡੀ ਦੇ ਵਿੱਚ ਰੱਖਦੇ ਨੇ। ਗੁੜਗਾਉਂ ਤੋਂ ਪੰਜਾਬ ਲਈ ਨਿਕਲਦੇ ਨੇ। ਦੇਖਦੇ ਨੇ ਜਿੱਥੇ ਇਹਨਾਂ ਨੂੰ ਇਕਾਂਤ ਮਿਲਦਾ, ਖਾਲੀ ਜਗ੍ਹਾ ਮਿਲਦੀ ਹੈ, ਉੱਥੇ ਉੱਥੇ ਉਹ ਲਿਫਾਫੇ ਸੁੱਟਦੇ ਜਾਂਦੇ ਨੇ। ਇਹ ਲਾਸ਼ ਨੂੰ ਟਿਕਾਣੇ ਲਾ ਕੇ ਵਾਪਸ ਆ ਜਾਂਦੇ ਨੇ। ਆਪਣੀ ਕਾਰ ਡਰਾਈ ਕਲੀਨ ਲਈ ਦਿੱਤੀ ਜਾਂਦੀ ਹੈ। ਹੁਣ ਕਤਲ ਹੋਇਆ ਸੀ, ਹਾਲਾਂਕਿ ਲਾਸ਼ ਨੂੰ ਟਿਕਾਣੇ ਲਾ ਚੁੱਕੇ ਸੀ, ਪਰ ਫਿਰ ਵੀ ਇਹਨਾਂ ਦੇ ਅੰਦਰ ਘਬਰਾਹਟ ਸੀ ਜਿਹੜੇ ਲੋਕਾਂ ਨੂੰ ਦਿਖਦੀ ਹੈ ਵੀ ਕੁਝ ਪਰੇਸ਼ਾਨੀ ਦੇ ਵਿੱਚ ਨੇ। ਉਸੇ ਸਮੇਂ ਜਸਕਰਨ ਦੇ ਘਰ ਦੇ ਜਿਹੜੇ ਸੀ ਉਹ ਪੁਲਿਸ ਦੇ ਵਿੱਚ ਰਿਪੋਰਟ ਵੀ ਕਰਦੇ ਨੇ, ਇਹਨਾਂ ਦੇ ਘਰ ਆ ਕੇ ਲੜਾਈ ਵੀ ਕਰਦੇ ਨੇ। ਗੁਰਮੇਲ ਹਰ ਟਾਈਮ ਘਬਰਾਹਟ ਦੇ ਵਿੱਚ ਰਹਿੰਦੀ ਹੈ ਕਿਉਂਕਿ ਇੱਕ ਕਤਲ ਹੋਇਆ ਸੀ। ਇੱਕ ਆਮ ਔਰਤ ਸੀ ਬਜ਼ੁਰਗ, ਉਹ ਇਸ ਸਭ ਕੁਝ ਤੋਂ ਡਰਦੀ ਹੁੰਦੀ ਹੈ। ਹਰਨੇਕ ਸਿੰਘ ਢਿੱਲੋਂ ਨੂੰ ਲੱਗਦਾ ਵੀ ਇਹ ਕਿਤੇ ਨਾ ਕਿਤੇ ਮੇਰਾ ਭਾਂਡਾ ਭੰਨ ਨਾ ਦਵੇ, ਕਿਸੇ ਨੂੰ ਦੱਸ ਨਾ ਦਵੇ, ਵੀ ਇਹਨੂੰ ਜੇ ਟਿਕਾਣੇ ਲਾ ਦਿੱਤਾ ਜਾਏ ਤੇ ਮੇਰੇ ਰਾਜ਼ ਦਾ ਕਦੇ ਪਤਾ ਹੀ ਨਹੀਂ ਲੱਗਣਾ। ਹੁਣ ਉਸੇ ਪਲਾਨਿੰਗ ਦੇ ਤਹਿਤ ਇਹ ਕੀ ਕਰਦਾ, ਉਹਦਾ ਕਤਲ ਕਰਦਾ। ਕਤਲ ਕਰਨ ਤੋਂ ਬਾਅਦ ਆਪਣੇ ਰਿਸ਼ਤੇਦਾਰ ਨੂੰ ਫੋਨ ਕੀਤਾ ਜਾਂਦਾ। ਸੁੱਤੀ ਪਈ ਗੁਰਮੇਲ ਕੌਰ ਤੇ ਉਸੇ ਚਾਕੂ ਦੇ ਨਾਲ ਵਾਰ ਕੀਤਾ ਜਾਂਦਾ।
ਤੇ ਆਪ ਮਰਨ ਦਾ ਨਾਟਕ ਕਰਦਾ, ਕਿਉਂਕਿ ਇਹਨੂੰ ਪਤਾ ਸੀ ਵੀ ਹੁਣ ਪੁਲਿਸ ਨੂੰ ਫੋਨ ਕਰੇਗਾ। ਜਦੋਂ ਦੇਖਦਾ ਵੀ ਪੁਲਿਸ ਨੇੜੇ ਹੈ, ਇਹ ਆਪਣੀਆਂ ਕਲਾਈਆਂ ਜਿਹੜੀ ਆ ਵੱਢ ਲੈਂਦਾ, ਨਸਾਂ ਵੱਢ ਲੈਂਦਾ। ਪੁਲਿਸ ਪਹੁੰਚਦੀ ਹੈ, ਇਹਨੂੰ ਬਚਾਉਂਦੀ ਹੈ। ਹੁਣ ਲੱਗਦਾ ਇਹ ਸੀ ਵੀ ਇਹਨੇ ਆਤਮ ਹੱਤਿਆ ਕੀਤੀ ਹੈ, ਪਰ ਇੱਕ ਹੋਰ ਕਤਲ ਦਾ ਜਿਹੜਾ ਪਰਦਾਫਾਸ਼ ਹੁੰਦਾ। ਫਿਰ ਇਹਨੂੰ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ। ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਂਦਾ ਹੈ। ਫਿਰ ਉਹ ਸੈਂਟਰੋ ਗੱਡੀ ਜਿਹੜੀ ਹੈ ਉਹ ਬਰਾਮਦ ਕੀਤੀ ਜਾਂਦੀ ਹੈ। ਚਾਕੂ ਪੁਲਿਸ ਪਹਿਲਾਂ ਹੀ ਬਰਾਮਦ ਕਰ ਚੁੱਕੀ ਸੀ। ਉਸ ਤੋਂ ਬਾਅਦ ਫਿਰ ਇਹ ਜਿੱਧਰ ਨੂੰ ਗਿਆ ਸੀ, ਜਿੱਥੇ ਜਿੱਥੇ ਇਹਨੇ ਲਾਸ਼ ਦੇ ਟੁਕੜੇ ਸਿੱਟੇ ਸੀ, ਪੁਲਿਸ ਉਥੋਂ ਕਈ ਹਿੱਸੇ ਜਿਹੜੇ ਲਾਸ਼ ਦੇ ਉਹ ਬਰਾਮਦ ਕਰਦੀ ਹੈ। ਹਾਲਾਂਕਿ ਜਿਹੜਾ ਸਿਰ ਸੀ ਉਹ ਨਹੀਂ ਸੀ ਮਿਲਿਆ, ਬਾਕੀ ਟੁਕੜੇ ਬਰਾਮਦ ਕੀਤੇ ਜਾਂਦੇ ਨੇ। ਇਹ ਸਾਰਾ ਕੁਝ ਬਰਾਮਦ ਕਰਨ ਤੋਂ ਬਾਅਦ ਇਹਨੂੰ ਕੋਰਟ 'ਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ ਹੈ। ਹੁਣ ਇੱਕ ਬਜ਼ੁਰਗ ਬੰਦਾ, ਪਿੱਛੇ ਉਮਰ ਕਿੰਨੀ ਕੁ ਬਚੀ ਹੈ, ਬੱਚੇ ਸੈਟਲ ਨੇ, ਇਹ ਕੀ ਕਰਨਾ ਇੰਨਾ ਪੈਸਾ? ਆਪਣੇ ਦੋਸਤ ਨੂੰ ਐਸੇ ਜਾਲ ਦੇ ਵਿੱਚ ਫਸਾਇਆ, ਉਹਦਾ ਘਰ ਬਰਬਾਦ ਕੀਤਾ, ਉਹਦਾ ਘਰ ਤੱਕ ਵਿਕ ਗਿਆ। ਇਹ 40 ਲੱਖ ਰੁਪਏ ਦੇ ਲਾਲਚ ਦੇ ਵਿੱਚ ਉਹਨੂੰ ਵੀ ਮਾਰਦਾ, ਆਪਣੀ ਪਤਨੀ ਨੂੰ ਵੀ ਮਾਰਦਾ ਤੇ ਆਪ ਕਈ ਨੌਟੰਕੀਆਂ ਕਰਦਾ। ਪਿੱਛੇ ਜ਼ਿੰਦਗੀ ਪਤਾ ਨਹੀਂ 5-10 ਸਾਲ ਬਚੀ ਹੈ ਕਿ ਨਹੀਂ ਬਚੀ, ਪਰ ਬੰਦੇ ਦਾ ਲਾਲਚ ਮੁੱਕਦਾ ਹੀ ਨਹੀਂ ਜਿੰਨੀ ਦੇਰ ਸਾਹ ਚੱਲਦੇ ਨੇ। ਬੱਚਿਆਂ ਦੇ ਨਾਲ ਬਣਦੀ ਨਹੀਂ, ਬੱਚਿਆਂ ਨਾਲ ਆਉਣ ਜਾਣ ਹੈ ਨਹੀਂ। ਇੱਕ ਪਤਨੀ ਸੀ, ਪਤਨੀ ਨੂੰ ਵੀ ਆਪਣੇ ਹੱਥੀਂ ਮੁਕਾ ਲਿਆ, ਇੱਕ ਦੋਸਤ ਸੀ, ਉਹਨੂੰ ਵੀ ਮੁਕਾ ਲਿਆ। ਤੇ ਉਹ ਪੈਸਾ ਇਹਨੇ ਕੀ ਕਰਨਾ? ਹੋ ਸਕਦਾ ਆਉਣ ਵਾਲੀ ਜ਼ਿੰਦਗੀ ਜਿਹੜੀ ਹੈ ਸਾਰੀ ਉਹ ਜੇਲ੍ਹ ਦੇ ਵਿੱਚ ਬਤੀਤ ਹੋਵੇ। ਨਾ ਪੈਸਾ ਮਿਲਣਾ, ਨਾ ਦੋਸਤ ਮਿਲਣਾ, ਨਾ ਪਤਨੀ ਮਿਲਣੀ। ਜੇ ਆਪਾਂ ਆਪਣੀਆਂ ਭਾਵਨਾਵਾਂ ਨੂੰ ਕੰਟਰੋਲ ਦੇ ਵਿੱਚ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।